ਸਾਧ ਸੰਗਤ ਜੀ, ਗੁਰੂ ਨਾਨਕ ਜੀ ਦੇ ਬਚਪਨ ਦਾ ਸਾਥੀ ਭਾਈ ਮਰਦਾਨਾ ਜੀ ਹੁਣ ਜਵਾਨ ਹੋ ਚੁੱਕੇ ਸਨ। ਜਵਾਨੀ ਦੇ ਨਾਲ-ਨਾਲ ਉਹਨਾਂ ਨੇ ਰਾਗ ਵਿੱਦਿਆ ਵਿੱਚ ਵੀ ਸਫਲਤਾ ਹਾਸਲ ਕਰ ਲਈ ਸੀ। ਸਾਜ਼ਾਂ ਦਾ ਵਜਾਉਣਾ ਤੇ ਸੁਰਾਂ ਦੀ ਲੈਅ ਦਾ ਉਸ ਨੂੰ ਪੂਰਾ ਗਿਆਨ ਹੋ ਚੁੱਕਾ ਸੀ। ਮਰਾਸੀਆਂ ਦਾ ਕੰਮ ਹੁੰਦਾ ਸੀ ਗਾਉਣਾ ਤੇ ਗਾ ਕੇ ਮੰਗਣਾ। ਹੁਣ ਘਰ ਦੇ ਉਸ ਨੂੰ ਤੰਗ ਕਰਦੇ ਸਨ ਕਿ ਕਿਤੇ ਜਾ ਕੇ ਚਾਰ ਪੈਸੇ ਕਮਾਵੇ। ਇਸੇ ਮਾਮਲੇ ਤੇ ਲੜ ਝਗੜ ਕੇ ਮਰਦਾਨਾ ਜੀ ਘਰ ਛੱਡ ਕੇ ਸ੍ਰੀ ਗੁਰੂ ਜੀ ਕੋਲ ਆ ਗਏ। ਗੁਰੂ ਜੀ ਕੋਲ ਆ ਕੇ ਸਾਰੀ ਹਕੀਕਤ ਖੋਲ੍ਹ ਕੇ ਸੁਣਾਈ। ਉਸ ਦੀ ਹਕੀਕਤ ਸੁਣ ਕੇ ਗੁਰੂ ਜੀ ਬੋਲੇ, ਚੰਗਾ ਕੀਤਾ ਈ, ਆ ਗਿਆ ਏਂ। ਹੁਣ ਰੋਜ਼ ਸਤਸੰਗ ਕਰਿਆ ਕਰਾਂਗੇ। ਜਗਿਆਸੂ ਬਹੁਤ ਹਨ, ਕੀ ਮਾਮੂਲੀ ਬੰਦਿਆਂ ਕੋਲੋਂ ਮੰਗਣਾ ਹੈ? ਉਸ ਪਰਮਾਤਮਾ ਦੇ ਦਰ ਤੇ ਮੰਗਤੇ ਬਣੀਏ ਜੋ ਸਭ ਦਾ ਦਾਤਾ ਹੈ। ਜਿਵੇਂ ਆਗਿਆ, ਤੁਸਾਂ ਦੇ ਸਾਥ ਹੀ ਰਹਾਂਗਾ, ਮਰਦਾਨੇ ਦਾ ਉੱਤਰ ਸੀ। ਬੀਬੀ ਜੀ ਕੋਲੋਂ ਰੁਪਏ ਮੰਗ ਇੱਕ ਰਬਾਬ ਲੈ, ਤੂੰ ਰਬਾਬ ਵਜਾਇਆ ਕਰੀਂ, ਮੈਂ ਕੀਰਤਨ ਕਰਿਆ ਕਰਾਂਗਾ। ਸਵੇਰੇ ਤੇ ਸ਼ਾਮ ਨੂੰ ਰੱਬੀ ਕੀਰਤਨ ਕਰਕੇ ਜਨਮ ਸਫਲਾ ਕਰਿਆ ਕਰਾਂਗੇ। ਮਰਦਾਨਾ ਜੀ ਨੇ ਭੈਣ ਨਾਨਕੀ ਜੀ ਨੂੰ ਆਖਿਆ, ਭੈਣ ਜੀ, ਮੈਂ ਰਬਾਬ ਲੈਣੀ ਹੈ, ਬਿਨਾਂ ਰਬਾਬ ਤੋਂ ਮੇਰਾ ਕੰਮ ਨਹੀਂ ਤੁਰਨਾ, ਮੈਨੂੰ ਰਬਾਬ ਲੈ ਦਿਓ। ਬੀਬੀ ਜੀ ਮਰਦਾਨੇ ਨੂੰ ਵੀਰਾਂ ਵਾਂਗ ਪਿਆਰਦੀ ਸੀ। ਕੁਝ ਪਰਮਾਤਮਾ ਦਾ ਖੇਲ ਐਸਾ ਸੀ, ਉਹ ਨਾ ਨਾ ਕਰ ਸਕੀ। ਉਸੇ ਵੇਲੇ ਹੀ ਰਬਾਬ ਖਰੀਦਣ ਜੋਗੇ ਰੁਪਏ ਮਰਦਾਨੇ ਨੂੰ ਦੇ ਦਿੱਤੇ ਅਤੇ ਮਰਦਾਨਾ ਜੀ ਰਬਾਬ ਲੈ ਆਏ। ਰਬਾਬ ਆ ਗਈ। ਐਨੀ ਕਮਾਲ ਦੀ ਰਬਾਬ ਕਿ ਐਸੀ ਅੱਗੇ ਜਹਾਨ ਵਿੱਚ ਹੈ ਹੀ ਨਹੀਂ ਸੀ। ਉਸ ਦੀਆਂ ਸੁਰਾਂ ਵਿੱਚ ਸੱਤ ਕਰਤਾਰ, ਸੱਤ ਕਰਤਾਰ ਦੀ ਗੂੰਜ ਆਪ ਮੁਹਾਰੀ ਹੀ ਉੱਠਦੀ ਸੀ। ਸਵੇਰੇ ਸ਼ਾਮ ਨੂੰ ਰੱਬੀ ਕੀਰਤਨ ਹੋਣ ਲੱਗਾ। ਸੁਰੀਲਾ ਗਲਾ, ਰੱਬੀ ਬਾਣੀ, ਸ਼ਰਧਾ ਤੇ ਪਿਆਰ ਦੇਖ ਸੁਣ ਜਗਿਆਸੂ ਇਕੱਠੇ ਹੋਣ ਲੱਗੇ। ਦੋਵੇਂ ਵੇਲੇ ਸਤਸੰਗ ਜੁੜਨ ਲੱਗਾ। ਕਈਆਂ ਪਾਪੀਆਂ ਦੇ ਪਾਪਾਂ ਦੀ ਪੰਡ ਹੌਲੀ ਹੋਣ ਲੱਗੀ, ਕਈ ਸ਼ਾਂਤੀ ਹਾਸਲ ਕਰਨ ਲੱਗੇ। ਬੀਬੀ ਨਾਨਕੀ ਜੀ ਰੋਜ਼ ਸਤਸੰਗ ਵਿੱਚ ਬੈਠ ਕੇ ਲਾਭ ਉਠਾਉਣ ਲੱਗੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।